ਆਪਣੀ ਜਾਨ ਦਾ ਵੇਚ ਕੇ ਜਾ ਕੇ ਪਿੰਡ ਚੋਂ ਪਤਾ ਕਰੋ, ਇਹ ਨਜਾਇਜ਼ ਕਰਦਾ ਪਿਆ।
ਮਿਊਨਿਸਪਲ ਕਾਰਪੋਰੇਸ਼ਨ ਨੇ ਪਹਿਲਾਂ ਇਹਨਾਂ ਨੂੰ ਨੋਟਿਸ ਦਿੱਤੇ, ਫਿਰ ਪ੍ਰੋਪਰ ਜਸਪਾ ਇੱਥੇ ਚਿਪਕਾਇਆ ਗਿਆ, ਇਹਨਾਂ ਨੂੰ ਟਾਈਮ ਦਿੱਤਾ ਗਿਆ ਕਿ ਆਪਣਾ ਕਲੀਅਰ ਕਰੋ ਵੀ ਤੁਹਾਡੇ ਕੋਲ ਪਰਮਿਸ਼ਨਸ ਹੈ ਕੀ ਨਹੀਂ।
ਮੇਰਾ ਘਰ ਉਜਾੜ ਕੇ ਰੱਖਤਾ ਜੀ। ਸਾਡੀ ਵੀ ਕਿਸੇ ਸਵਾਰੀ ਹੋ।
ਤੇ ਐਫ ਆਈ ਆਰਸ ਵੀ ਦਰਜ ਨੇ ਐਨਡੀਪੀਐਸ ਦੀਆਂ। ਤੇ ਜਦੋਂ ਫਿਰ ਮਿਊਨਿਸਪਲ ਕਾਰਪੋਰੇਸ਼ਨ ਨੇ ਆਪਣਾ ਸਾਰਾ ਪ੍ਰੋਸੀਜਰ ਫੋਲੋ ਕਰ ਲਿਆ, ਫਿਰ ਡਿਸਟ੍ਰਿਕਟ ਮੈਜਿਸਟ੍ਰੇਟ ਵੱਲੋਂ ਸਾਨੂੰ ਆਰਡਰ ਆਏ ਕਿ ਇਹਨਾਂ ਨੂੰ ਲਾਅ ਐਂਡ ਆਰਡਰ ਵਾਸਤੇ ਫੋਰਸ ਦਿੱਤੀ ਜਾਵੇ, ਤਾਂ ਪ੍ਰੋਪਰ ਅਸੀਂ ਅਕੋਰਡਿੰਗ ਟੂ ਲਾਅ ਦਿੱਤੀ ਜਾ ਰਹੀ ਹੈ।
ਕੋਈ ਸਾਰੇ ਤੁਹਾਡੇ ਕੈਦ ਨਹੀਂ ਹੋਣੇ, ਤੁਹਾਡੇ ਤੋਂ ਬਾਹਰ ਵੀ ਹੋਣਗੇ ਮੇਰਾ ਵੀਰ। ਇਹਨਾਂ ਦੀ ਸੁਣੋ, ਇਹਨਾਂ ਦੀ ਮੰਨੋ, ਵੱਡੇ ਦੀ ਮਾਂ ਦੀ ਸਾਡੀ ਮੰਨੋ, ਤੇ ਤਾਂ ਸਾਰਾ ਕੁਝ ਬੋਲਦਾ ਹੈ। ਸਾਡੇ ਪਿੰਡ ਚਲੋ ਸਾਰਾ ਕੁਝ ਸਹੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬ ਸਰਕਾਰ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਇਸ ਦੇ ਤਹਿਤ ਇੱਕ ਮੁਹਿੰਮ ਵੀ ਚਲਾਈ ਹੋਈ ਹੈ, ਜਿਸ ਦੇ ਬਾਰੇ ਅਸੀਂ ਸਾਰੇ ਬੜੇ ਚੰਗੀ ਤਰ੍ਹਾਂ ਜਾਣਦੇ ਹਾਂ, ਯੁੱਧ ਨਸ਼ਿਆਂ ਵਿਰੁੱਧ। ਜੀ ਹਾਂ, ਪੁਲਿਸ ਹੈ ਜਿਹੜੀ ਬੁਲਡੋਜ਼ਰ ਐਕਸ਼ਨ ਕਰਦੀ ਹੋਈ ਨਜ਼ਰ ਆ ਰਹੀ ਹੈ, ਨਸ਼ਾ ਤਸਕਰਾਂ ਨੂੰ ਸਿੱਧਾ ਜੇਲ੍ਹ ਦੇ ਵਿੱਚ ਧੱਕਦੀ ਹੋਈ ਨਜ਼ਰ ਆ ਰਹੀ ਹੈ। ਅਤੇ ਖਬਰ ਪਟਿਆਲਾ ਤੋਂ ਸਾਹਮਣੇ, ਜਿੱਥੇ ਇੱਕ ਨਸ਼ਾ ਤਸਕਰਾਂ ਦਾ ਘਰ ਜਿਹੜਾ ਢਹਿ ਢੇਰੀ ਕਰ ਦਿੱਤਾ। ਤਾਂ ਬਿਲਕੁਲ ਘਰ ਦੇ ਹੇਠਾਂ ਦੁਕਾਨਾਂ ਬਣੀਆਂ ਹੋਈਆਂ ਸੀ, ਕਿਰਾਏ ਦੇ ਉੱਤੇ ਦਿੱਤੀਆਂ ਹੋਈਆਂ ਸੀ ਤੇ ਘਰ ਨੂੰ ਆ ਜਿਹੜਾ ਢਹਿ ਢੇਰੀ ਕਰ ਦਿੱਤਾ ਗਿਆ। ਤਾਂ ਬਿਲਕੁਲ ਬੁਰੇ ਤਰੀਕੇ ਦੇ ਨਾਲ ਮਹਿਲਾ ਮਿੰਨਤਾਂ ਕਰਦੀ ਹੋਈ ਨਜ਼ਰ ਆ ਰਹੀ ਹੈ। ਪੁਲਿਸ ਨੇ ਦੱਸਿਆ ਕਿ ਜਿਸ ਨਸ਼ਾ ਤਸਕਰ ਦੇ ਘਰ ਦੇ ਉੱਤੇ ਢਹਿ ਢੇਰੀ ਕੀਤਾ ਗਿਆ, ਬੁਲਡੋਜ਼ਰ ਐਕਸ਼ਨ ਚਲਾਇਆ ਗਿਆ, ਦਰਅਸਲ ਉਸ ਦੇ ਉੱਤੇ ਪਹਿਲਾਂ ਤੋਂ ਇੱਕ ਮਾਮਲਾ ਦਰਜ ਹੈ ਤੇ ਉਹ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਿਹਾ। ਤੇ ਪੀੜਤ ਮਹਿਲਾ ਦਾ ਕਹਿਣਾ ਹੈ ਕਿ ਜੇਕਰ ਸਾਡਾ ਪੁੱਤ ਨਸ਼ਾ ਵੇਚਦਾ ਸੀ, ਤੁਸੀਂ ਇਸ ਨੂੰ ਸਜ਼ਾ ਦੇ ਦਿਓ, ਤੁਸੀਂ ਇਸ ਨੂੰ ਜੇਲ੍ਹ ਦੇ ਵਿੱਚ ਰੱਖੋ, ਉਸ ਦੇ ਨਾਲ ਜੋ ਮਰਜ਼ੀ ਸਲੂਕ ਕਰੋ, ਪਰ ਸਾਡੇ ਘਰ ਦੀ ਛੱਤ ਹੈ ਜਿਹੜੀ ਨਾ ਢਾਓ। ਤਾਂ ਬਿਲਕੁਲ ਮਿੰਨਤਾਂ ਕਿਵੇਂ ਕਰਦੀ ਹੈ, ਕੁਰਲਾਉਂਦੀ ਹੋਈ ਨਜ਼ਰ ਆਈ ਮਹਿਲਾ, ਤੁਹਾਨੂੰ ਜ਼ਰੂਰ ਦਿਖਾ ਦਿੰਦੇ ਹਾਂ।
ਮਾਤਾ ਜੀ, ਕੀ ਨਾਮ ਹੈ?
ਦਵਿੰਦਰ ਕੌਰ ਹੈ ਜੀ।
ਇਹ ਬਿਲਡਿੰਗ ਕਿਹਦੀ ਹੈ?
ਇਹ ਬਲਵਿੰਦਰ ਕੌਰ ਦੇ ਨਾਮ ਤੇ ਹੈ ਜੀ।
ਇਹ ਮਾਮਲਾ ਕੀ ਹੈ ਇਹ ਵਾਲਾ?
ਮਾਮਲਾ ਜੀ ਬਸ ਐ ਮਾੜਾ ਹੀ ਹੋ ਗਿਆ, ਬੱਚਾ ਬੇਟਾ ਫੜਿਆ ਹੋਇਆ ਦਸ ਮਹੀਨੇ ਹੋ ਗਏ ਨੇ ਜੀ, ਉਸ ਤੋਂ ਹੀ ਬਸ ਇਹਨਾਂ ਨੇ ਕਰਤਾ ਵੀ ਨਜਾਇਜ਼ ਬਣਾਇਆ, ਨਜਾਇਜ਼।
ਕਿਤਨੇ ਪਰਚੇ ਹੈ ਮੁੰਡੇ ਦੇ ਉੱਤੇ ਤੁਹਾਡੇ?
ਇੱਕ ਪਹਿਲਾਂ ਪਿਆ ਸੀ, ਹੁਣ ਦੂਜਾ ਪਿਆ ਜੀ। ਉਹ ਘਰੋਂ ਜਰ ਨਹੀਂ ਜੀ, ਉਹਨਾਂ ਕੈਪਸੂਲ ਪਾ ਦਿੱਤੀ, ਦਵਾਈ ਲੈਣ ਗਿਆ ਸੀ ਜਰ ਪੀੜ ਦੀ, ਉਹ ਪੀੜ ਦੀ ਦਵਾਈ ਸੀਗੀ, ਉਹ ਇਹਨਾਂ ਨੇ ਨਸ਼ੇ ਕੈਪਸੂਲ ਕਰ ਦਿੱਤੇ ਨੇ।
ਚਿੱਟਾ ਚਿੱਟੇ ਦਾ ਚਿੱਟੇ ਦਾ ਹਾਂਜੀ।
ਇਹ ਮਕਾਨ ਨਸ਼ੇ ਤੋਂ ਨਹੀਂ ਬਣਿਆ ਜੀ, ਬਿਲਕੁਲ।
ਨਹੀਂ, ਨਸ਼ੇ ਤੋਂ ਮਕਾਨ ਨਹੀਂ ਬਣਿਆ ਹੈਗਾ। ਦੋ ਹਜ਼ਾਰ ਛੇ ਦਾ ਮਕਾਨ ਬਣਿਆ ਜੀ, ਬਿਲਕੁਲ ਨਸ਼ੇ ਤੋਂ ਨਹੀਂ ਬਣਿਆ ਹੈਗਾ।
ਇਹਨੂੰ ਤਾਂ ਵੀਹ ਸਾਲ ਬਣੇ ਨੂੰ।
ਨਜਾਇਜ਼ ਕੀਤੀ ਜਾ ਰਹੀ ਹੈ ਸਾਡੇ ਨਾਲ, ਤਾਂ ਇਹ ਨਜਾਇਜ਼ ਕੀਤੀ ਜਾ ਰਹੀ ਹੈ।
ਲੇਕਿਨ ਪ੍ਰਸ਼ਾਸਨ ਕਹਿੰਦਾ ਹੈ ਡਰੱਗਸ ਮਨੀ ਨਾਲ ਬਣਿਆ ਪਿਆ ਸਾਰੀ ਬਿਲਡਿੰਗ।
ਬਿਲਕੁਲ ਨਹੀਂ ਬਣਿਆ ਡਾਕਟਰ ਨਾਲ। ਦੋ ਹਜ਼ਾਰ ਛੇ ਦੇ ਸਾਡੇ ਕੋਲ ਬਿੱਲ ਵੀ ਹੈਗੇ ਨੇ ਜੀ, ਸਾਡੇ ਕੋਲ ਸਾਰੇ ਪ੍ਰੂਫ ਨੇ ਸਾਡੇ ਕੋਲ।
ਮੁੰਡੇ ਨੂੰ ਕਦ ਪਰਚਾ ਦਿੱਤਾ ਗਿਆ ਤੁਹਾਡੇ?
ਛੋਟਾ ਛੋਟਾ ਜਿਹਾ ਬੱਚੇ, ਛੋਟੇ ਛੋਟੇ ਬੱਚੇ ਹਾਂ ਜੀ। ਜਦੋਂ
ਕਦ ਪਰਚਾ ਦਿੱਤਾ ਸੀ ਮੁੰਡੇ ਨੂੰ ਤੁਹਾਡੇ?
ਮੁੰਡੇ ਨੂੰ ਦ- ਤਾਂ ਕਿ ਦਸ ਸਾਲ ਦਸ ਮਹੀਨੇ ਹੋ ਗਏ ਨੇ ਜੀ ਬੇਟੇ ਨੂੰ।
ਜੇਲ੍ਹ ਵਿੱਚ ਹੈ ਹੁਣ ਉਹ।
ਹਾਂਜੀ, ਜੇਲ੍ਹ 'ਚ।
ਹੁਣ ਕਿੱਦਾਂ ਦੀ ਪ੍ਰਸ਼ਾਸਨ ਨੂੰ ਮੰਗ ਕਰਦੇ ਹੋ, ਕਿੱਦਾਂ ਦੀ?
ਅਸੀਂ ਮੰਗ ਇਹੀ ਕਰਨੀ, ਮੇਰਾ ਘਰ ਨਾ ਢਾਇਆ ਜਾਏ ਬਸ। ਅਸੀਂ ਮਿਹਨਤ ਨਾਲ ਬਣਾਇਆ ਜੀ, ਤਾਂ ਹੀ ਕਿ ਅਸੀਂ ਮਿਹਨਤ-
ਸੋ।
ਉਹਨਾਂ ਦੇ ਨਾਮ ਤੇ ਮਕਾਨ ਹੈ ਜੀ ਇਹ।
ਅੱਛਾ, ਕਿੰਨੇ ਦਾ ਅ, ਕਦੋਂ ਲੱਤਾ ਸੀ ਤੁਸੀਂ ਮਕਾਨ?
ਇਹ ਅਸੀਂ ਦੋ ਹਜ਼ਾਰ ਤਿੰਨ ਚ ਆਪਣੇ ਪਿੰਡੋਂ ਜ਼ਮੀਨ ਵੇਚੀ ਸੀ, ਸੱਤ ਕਿੱਲੇ ਆਲਮਪੁਰ ਤੋਂ ਵੇਚ ਕੇ ਇੱਥੇ ਆਣ ਕੇ ਛੇ ਦੇ ਵਿੱਚ ਅਸੀਂ ਇਹ ਮਕਾਨ ਬਣਾਇਆ ਜੀ।
ਤੇ ਕਿੰਨੇ ਦਾ ਖਰੀਦਿਆ ਸੀ ਤੁਸੀਂ ਇਹ ਮਕਾਨ?
ਇਹ ਮਕਾਨ ਅਸੀਂ ਉਦੋਂ ਬਾਰਾਂ ਲੱਖ ਦੀ ਜਗ੍ਹਾ ਖਰੀਦੀ ਸੀ ਜੀ। ਬਾਰਾਂ ਲੱਖ ਦੀ ਜਗ੍ਹਾ ਖਰੀਦ ਕੇ ਫਿਰ ਇੱਥੇ, ਹਾਂਜੀ, ਰਜਿਸਟਰੀ ਵਾਲੀ ਜਗ੍ਹਾ ਹੈ, ਇੰਤਕਾਲ ਵੀ ਇਹਦਾ ਹੈਗਾ ਹੈ, ਨਕਸ਼ੇ ਦੀ ਫੀਸ ਅਸੀਂ ਭਰੀ ਹੋਈ ਇਹਦੀ।
ਰਜਿਸਟਰੀ ਵਾਲੀ ਜਗ੍ਹਾ ਜੀ?
ਵੀਹ ਮੀਟਰ ਵਗੈਰਾ ਦੋ ਮੀਟਰ ਲੱਗੇ ਹੋਏ ਨੇ, ਇੱਕ ਛੇ ਦਾ ਲੱਗਾ, ਇੱਕ ਸਤਾਰਾਂ ਚ ਲੱਗਾ ਆਪਣੇ ਮੀਟਰ ਜੀ।
ਤੇ ਪੁਲਿਸ ਵੱਲੋਂ ਅਹ, ਕੋਈ ਮੈਸੇਜ ਆ?
ਹਾਂਜੀ, ਪੁਲਿਸ ਵੱਲੋਂ ਸਾਨੂੰ ਕੋਈ ਨਹੀਂ ਕਿਹਾ ਗਿਆ। ਸਾਨੂੰ ਕਾਰਪੋਰੇਸ਼ਨ ਦੇ ਆਏ ਸਨ ਨੋਟਿਸ ਵੀ ਉਹ ਕਹਿੰਦੇ ਵੀ ਤੁਸੀਂ ਆਪਦੇ ਡਾਕੂਮੈਂਟ ਸਾਨੂੰ ਦਿਖਾਓ।
ਕੀ ਕਹਿੰਦੇ ਨੇ?
ਅਸੀਂ ਆਪਣੀ ਰਜਿਸਟਰੀ, ਜੋ ਮੇਰੇ ਪਾਵਰ ਅਟਾਰਨੀ ਵੀ, ਸਾਰੇ ਕਾਗਜ਼ ਪੱਤਰ ਅਸੀਂ ਦੇ ਕੇ ਆਏ ਹਾਂ। ਅਸੀਂ ਮ- ਨਕਸ਼ੇ ਦੀ ਫੀਸ ਭਰੀ ਹੋਈ ਹੈ।
ਤੁਹਾਡੇ ਬੇਟੇ ਦਾ ਕੀ ਨਾਮ ਹੈ?
ਉਹਦਾ ਗੁਰਤੇਜ ਸਿੰਘ ਨਾਮ ਹੈ ਜੀ ਉਹਦਾ। ਉਹ ਦੋ ਸਾਲ ਨਕਸ਼ੇ, ਦੋ ਸਾਲ ਪੁਰਾਣਾ ਕੇਸ ਸੀ ਉਹਦੇ ਤੇ ਜੀ।
ਅਹ, ਨਸ਼ੇ ਦੇ ਕਾਹਦਾ?
ਢਾਈ ਗ੍ਰਾਮ ਉਹਦੇ ਚਿੱਟਾ ਫੜਿਆ ਸੀ, ਉਹ ਵੀ ਮੁੰਡਿਆਂ ਦੇ ਨਾਲ ਸੀ, ਪੰਜ ਮੁੰਡੇ ਥਾਣੇ, ਪੰਜਾਂ ਦੇ ਪਰਚਾ ਪਾਇਆ ਸੀ। ਦੂਜੀ ਵਾਰੀ ਮੁੰਡਾ ਸਾਡਾ ਘਰ ਬਿਮਾਰ ਸੀ, ਤਿੰਨ ਮਹੀਨੇ ਦੇ ਵਿਆਹ ਨੂੰ ਹੋਏ ਸਨ, ਦਵਾਈ ਲੈਣ ਗਿਆ, ਇਹਨਾਂ ਨੇ ਸਾਡੇ ਪੁਲਿਸ ਤੋਂ ਨਜਾਇਜ਼ ਚੱਕ ਕੇ ਪਰਚਾ ਪਾਇਆ ਉੱਤੇ। ਅਸੀਂ ਥਾਣੇ ਗਏ ਨਹੀਂ ਆ। ਬਕਾਇਦਾ ਜਦੋਂ ਅਸੀਂ ਇਹ ਮਕਾਨ ਬਣਾਇਆ ਹੈ, ਹਰਿੰਦਰ ਕੋਹਲੀ ਸਾਹਿਬ ਨੂੰ ਸਾਰਾ ਪਤਾ ਹੈ, ਪੈਸੇ ਦੇ ਕੇ ਉਹਨਾਂ ਨੇ ਸਾਡਾ ਮਕਾਨ ਬਣਾਇਆ ਦੋ ਹਜ਼ਾਰ ਸਤਾਰਾਂ ਚ, ਇਹਦੀ ਰਿਪੇਅਰ ਕੀਤੀ ਅਸੀਂ।
ਤੁਸੀਂ ਉਹਨਾਂ ਨਾਲ ਕੋਈ ਗੱਲਬਾਤ ਕੀਤੀ?
ਅਸੀਂ ਉਹਨਾਂ ਨਾਲ ਕੋਹਲੀ ਸਾਹਿਬ ਕੋਲ ਗਏ ਸੀ, ਉਹਨਾਂ ਸਾਡੀ ਕੋਈ ਗੱਲ ਨਹੀਂ ਸੁਣੀ।
ਜਦੋਂ ਤੁਹਾਨੂੰ ਨੋਟਿਸ ਆਇਆ, ਉਦੋਂ ਤੁਸੀਂ ਕਾਗਜ਼ ਵਗੈਰਾ ਦਿਖਾਏ ਆਪਣੇ?
ਸਾਰਾ ਕੁਝ ਦਿਖਾ ਕੇ ਆਏ, ਸਾਰੇ ਨੋਟਿਸ ਜਦੋਂ ਕਾਰਪੋਰੇਸ਼ਨ ਚ।
ਇਹ ਜਿਹੜਾ ਮਕਾਨ ਹੈ, ਇਹ ਇਲੀਗਲ ਤਾਂ ਨਹੀਂ ਬਣਿਆ ਹੋਇਆ?
ਹਾਂਜੀ, ਨਹੀਂ, ਇਲੀਗਲ ਨਹੀਂ ਬਣਿਆ, ਲੀਗਲ ਬਣਿਆ ਹੋਇਆ, ਸਾਰੇ ਕਾਗਜ਼ ਪੱਤਰ ਸਾਡੇ ਕੋਲ ਨੇ।
ਪ੍ਰਾਪਰਟੀ ਕਿਹਦੇ ਨਾਮ ਹੈ?
ਹਾਂ, ਪ੍ਰਾਪਰਟੀ ਮੇਰੀ ਮਾਤਾ ਦੇ ਨਾਮ ਤੇ, ਬਲਵਿੰਦਰ ਕੌਰ ਦੇ ਨਾਮ ਤੇ ਹੈ ਜੀ।
ਪੈਸਾ ਕਿਹਦਾ ਲੱਗਿਆ ਇਹਦੇ ਵਿੱਚ?
ਇਹ ਮਾਤਾ ਦਾ ਪੈਸਾ ਲੱਗਾ ਜੀ, ਜ਼ਮੀਨ ਦਾ ਪੈਸਾ ਲੱਗਿਆ ਹੋਇਆ ਸਾਡੀ ਦਾ, ਜੋ ਜ਼ਮੀਨ ਵੇਚੀ ਸੀ।
ਤੁਹਾਡੀ ਜ਼ਮੀਨ ਦਾ? ਕਿਤਨੀ ਜ਼ਮੀਨ ਵੇ- ਜ਼ਮੀਨ
ਜ਼ਮੀਨ ਸੱਤ ਕਿੱਲੇ ਜ਼ਮੀਨ ਵੇਚੀ ਆਲਮਪੁਰ ਪਿੰਡ ਤੋਂ ਜੀ ਅਸੀਂ।
ਕਿਤਨਾ ਲੱਗਿਆ ਸੀ ਤੇ ਉਸੇ?
ਇਹਦੇ ਤੇ ਘੱਟ ਤੋਂ ਘੱਟ ਸਾਡਾ ਉਦੋਂ ਸਤਾਰਾਂ ਅਠਾਰਾਂ ਲੱਖ ਰੁਪਏ ਲੱਗਾ ਛੇ ਦੇ ਵਿੱਚ। ਵੈਸੇ ਪ੍ਰਸ਼ਾਸਨ ਵੱਲੋਂ ਸਾਨੂੰ ਇਹੀ ਕਿਹਾ ਸੀ ਵੀ ਸਾਡੇ ਆਪਣੇ ਡਾਕੂਮੈਂਟ ਤੁਸੀਂ ਦਿਖਾਓ ਕਾਰਪੋਰੇਸ਼ਨ 'ਚ।
ਪ੍ਰਸ਼ਾਸਨ ਵੱਲੋਂ ਤੁਹਾਨੂੰ ਕੀ ਕਿਹਾ ਗਿਆ?
ਅਸੀਂ ਆਪਣੇ ਸਾਰੇ ਡਾਕੂਮੈਂਟ ਕਾਰਪੋਰੇਸ਼ਨ ਨੂੰ ਦਿਖਾ ਕੇ ਆਏ ਹਾਂ।
ਦਿਖਾਉਣ ਤੋਂ ਬਾਅਦ ਕੀ ਕਿਹਾ ਗਿਆ?
ਦਿਖਾਉਣ ਤੋਂ ਬਾਅਦ ਸਾਨੂੰ ਕੋਈ ਨੋਟਿਸ ਨਹੀਂ ਕੱਢਿਆ, ਉਹਨਾਂ ਸਾਨੂੰ ਕੁਝ ਨਹੀਂ ਕਿਹਾ। ਬਕਾਇਦਾ ਸਿੱਧਾ ਸਾਡੇ ਕੋਲ ਆ ਗਏ ਨੇ, ਹੁਣ ਕਹਿੰਦੇ ਜੀ ਤੁਹਾਡਾ ਮਕਾਨ ਤੋੜਾਂਗੇ। ਜੇ ਅਸੀਂ ਪੁੱਛ ਰਹੇ ਸਾਡਾ ਕਿਸ ਬਹੇ ਤੇ ਮਕਾਨ ਤੋੜ ਰਹੇ ਹੋ ਤੁਸੀਂ? ਜੇ ਤਾਂ ਅਸੀਂ ਕਹੋ ਵੀ ਗਲਤ ਕੰਮ ਕਰਕੇ ਮਕਾਨ ਬਣਾਇਆ ਹੈ ਤਾਂ ਤੋੜ ਦਿਓ, ਸਾਡੀ ਮਿਹਨਤ ਦੇ ਪੈਸੇ ਲੱਗੇ ਹੋਏ ਨੇ।
ਹੁਣ ਕੀ ਕੀ ਗੁਹਾਰ ਲਗਾਉਣਾ ਚਾਹੁੰਦੇ ਪੰਜਾਬ
ਸਾਡੀ ਗੁਹਾਰ ਇਹੀ ਹੈ ਵੀ ਸਾਡੇ ਤੋਂ ਆਪਦਾ ਜੋ ਇਹਨਾਂ ਦੀ ਬਣਦੀ ਹੈ ਕਾਰਪੋਰੇਸ਼ਨ ਦੀ ਫੀਸ, ਨਕਸ਼ਾ ਫੀਸ ਆ, ਅਸੀਂ ਭਰਨ ਨੂੰ ਤਿਆਰ ਹਾਂ। ਜਦ ਕਿ ਜਦੋਂ ਇਹ ਮਕਾਨ ਬਣਿਆ ਦੋ ਹਜ਼ਾਰ ਛੇ ਚ, ਇਸ ਏਰੀਏ 'ਚ ਨਵਾਂ ਨਵਾਂ ਕਾਰਪੋਰੇਸ਼ਨ ਆਇਆ ਸੀ, ਸਾਡੇ ਏਰੀਏ 'ਚ ਸਰਪੰਚ ਹੁੰਦਾ ਸੀ ਉਸ ਟਾਈਮ, ਸਰਪੰਚ ਦੇ ਟਾਈਮ ਤੇ ਮਕਾਨ ਬਣਿਆ ਹੋਇਆ ਸਾਡਾ ਇਹ। ਨਾ ਕੋਈ ਇੱਥੋਂ ਸਾਡੇ ਮੁਹੱਲੇ 'ਚ ਕੋਈ ਵੀ ਕਮਰਸ਼ੀਅਲ ਨਕਸ਼ਾ ਪਾਸ ਨਹੀਂ ਹੋ ਰਿਹਾ।
ਇਹ ਰਜਿਸਟਰੀ ਵਾਲਾ ਮਕਾਨ ਹੈ?
ਸਾਡਾ ਰਜਿਸਟਰੀ ਵਾਲਾ ਮਕਾਨ ਹੈ, ਇੰਤਕਾਲ ਸਾਰਾ ਕੁਝ ਸਾਡੇ ਕੋਲ ਹੈ।
ਬਾਬਾ ਦੀਪ ਸਿੰਘ ਨਗਰ ਹੈ, ਇਹਦੇ ਚੋਂ ਮਿਊਨਿਸਪਲ ਕਾਰਪੋਰੇਸ਼ਨ ਨੇ ਇੱਥੇ ਅਕੋਰਡਿੰਗ ਟੂ ਲਾਅ,
ਯਾਰ? ਆਈਡੀ ਨੀਚੇ ਕਰ ਲਓ ਯਾਰ, ਆਈਡੀ ਨੀਚੇ ਕਰ ਲਓ।
ਇਹ ਬਾਬਾ ਦੀਪ ਸਿੰਘ ਨਗਰ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਨੇ ਪਹਿਲਾਂ ਇਹਨਾਂ ਨੂੰ ਨੋਟਿਸ ਦਿੱਤੇ, ਫਿਰ ਪ੍ਰੋਪਰ ਜਸਪਾ ਇੱਥੇ ਚਿਪਕਾਇਆ ਗਿਆ, ਇਹਨਾਂ ਨੂੰ ਟਾਈਮ ਦਿੱਤਾ ਗਿਆ ਕਿ ਆਪਣਾ ਕਲੀਅਰ ਕਰੋ ਵੀ ਤੁਹਾਡੇ ਕੋਲ ਪਰਮਿਸ਼ਨਸ ਹੈ ਕੀ ਨਹੀਂ। ਔਰ ਨਾਲ ਦੀ ਨਾਲ ਜਿਹੜਾ ਬੰਦਾ ਹੈ ਇਹਦੇ ਤੇ ਐਫ ਆਈ ਆਰਸ ਵੀ ਦਰਜ ਨੇ ਐਨਡੀਪੀਐਸ ਦੀਆਂ। ਤਾਂ ਜਦੋਂ ਫਿਰ ਮਿਊਨਿਸਪਲ ਕਾਰਪੋਰੇਸ਼ਨ ਨੇ ਆਪਣਾ ਸਾਰਾ ਪ੍ਰੋਸੀਜਰ ਫੋਲੋ ਕਰ ਲਿਆ, ਫਿਰ ਡਿਸਟ੍ਰਿਕਟ ਮੈਜਿਸਟ੍ਰੇਟ ਵੱਲੋਂ ਸਾਨੂੰ ਆਰਡਰ ਆਏ ਕਿ ਇਹਨਾਂ ਨੂੰ ਲਾਅ ਐਂਡ ਆਰਡਰ ਵਾਸਤੇ ਫੋਰਸ ਦਿੱਤੀ ਜਾਵੇ, ਤਾਂ ਪ੍ਰੋਪਰ ਅਸੀਂ ਅਕੋਰਡਿੰਗ ਟੂ ਲਾਅ ਦਿੱਤੀ ਜਾ ਰਹੀ ਹੈ। ਔਰ ਮੈਂ ਬਾਕੀਆਂ ਨੂੰ ਇੱਕ ਹੋਰ ਇਹਦਾ ਦੱਸਣਾ ਚਾਹਨਾ ਕਿ ਜੋ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਛੇੜੀ ਗਈ ਹੈ, ਉਹਦੇ ਤਹਿਤ ਕਲੀਅਰ ਹੈ ਵੀ ਜਿਹੜਾ ਵੀ ਪੰਜਾਬ ਦੇ ਵਿੱਚ ਡਰੱਗਸ ਨੂੰ ਲੈ ਕੇ ਇਨਵੋਲਵ ਹੋਊਗਾ ਜਾਂ ਡਰੱਗ ਮਨੀ ਦੇ ਨਾਲ ਕੋਈ ਚੀਜ਼ ਕਰੂਗਾ ਜਾਂ ਲੋਕਾਂ ਦੇ ਬੱਚਿਆਂ ਦੇ ਮੂੰਹ 'ਚ ਇਹ ਜ਼ਹਿਰ ਪਾਏਗਾ, ਉਹਦੇ ਖਿਲਾਫ ਸਖਤ ਤੋਂ ਸਖਤ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਕਿੰਨੇ ਪਰਚੇ ਆਏ ਇਹਦੇ ਉੱਤੇ?
ਇਹ ਤਾਂ ਦੋ ਤਿੰਨ ਐਫ ਆਈ ਆਰ ਨੇ ਜੀ।
ਸਰ, ਨਾਮ ਵਗੈਰਾ ਦੱਸ ਦਿਓ ਤੇ।
ਨਾਮ ਤੁਹਾਨੂੰ ਸਾਰੀ ਡਿਟੇਲਸ ਹੁਣੇ ਜਿਹੜੀ ਹੈ ਕਾਰਪੋਰੇਸ਼ਨ ਵਾਲਿਆਂ ਨੂੰ ਬਾਕੀ ਡਿਊਟੀ ਮਤਲਬ ਕਲੀਅਰ ਕਰ ਦਿੱਤੀ ਜਾਣਗੇ।
ਲੇਕਿਨ ਇਹਨਾਂ ਦੇ ਪਰਿਵਾਰ ਇੱਥੇ ਮੌਕੇ ਤੇ ਕਹਿ ਰਿਹਾ ਕਿ ਉਹਨਾਂ ਕੋਲ ਰਜਿਸਟਰੀ ਹੈ, ਰਜਿਸਟਰੀ ਵਾਲਾ ਘਰ ਹੈ
ਸਰ, ਉਹ ਇਹਦੇ ਬਾਰੇ ਮਿਊਨਿਸਪਲ ਕਾਰਪੋਰੇਸ਼ਨ ਕਲੀਅਰ ਦੱਸੂ ਵੀ ਜਿਹੜਾ ਇਹਨਾਂ ਨੂੰ ਨੋਟਿਸ ਦਿੱਤਾ। ਸਰ, ਇੱਕ ਸੀਨੀਅਰ ਕਾਰਪੋਰੇਸ਼ਨ ਨੂੰ ਵੀ ਇੱਕ ਆਈਏਐਸ ਆਫੀਸਰ ਹੈੱਡ ਕਰਦਾ ਹੈ ਔਰ ਡੀਸੀ ਵੀ ਇੱਕ ਆਈਏਐਸ ਆਫੀਸਰ। ਸਾਰਿਆਂ ਨੇ ਦੇਖ ਕੇ ਪਰਿਵਾਰ ਨੇ ਜੇ ਆਪਣਾ ਪੱਖ ਰੱਖਣਾ ਸੀ ਰੱਖਦੇ ਉੱਤੇ, ਤਾਂ ਪਰਿਵਾਰ ਨੇ ਜੋ ਹਾਲ ਤੱਕ ਮੈਨੂੰ ਪਤਾ ਲੱਗਾ ਸ਼ਾਇਦ ਕੋਈ ਫੀਸ ਭਰੀ ਹੈ ਜਾਂ ਹੋਰ ਭਰਿਆ। ਇਹਨਾਂ ਕੋਲ ਪ੍ਰੋਪਰ ਜਿਹੜਾ ਕਮਰਸ਼ੀਅਲ ਦਾ ਹੋਰ ਨਕਸ਼ੇ ਨਹੀਂ ਹੈਗੇ। ਉਹ ਵੈਰੀਫਾਈ ਕਰਨ ਤੋਂ ਬਾਅਦ ਹੀ ਐਡੇ ਸਟ੍ਰਿਕਟ ਆਰਡਰਸ ਆਏ ਨੇ ਨਾ ਜੀ। ਜੀ ਸਰ, ਐਸ ਪਰ ਇਹ ਸਰ ਉਹ ਦੱਸਣਗੇ, ਅਸੀਂ ਤਾਂ ਇੱਥੇ ਆਏ ਹਾਂ ਸਰ ਲਾਅ ਐਂਡ ਆਰਡਰ ਉਹਨਾਂ ਨੂੰ ਪ੍ਰੋਟੈਕਟ ਕਰਨ ਨੂੰ।
ਇਹ ਹੁਣ ਪ੍ਰੋਪਰ ਕਰਨਾ ਹੈ
ਇਹਦੇ ਬਾਰੇ ਤੁਹਾਨੂੰ ਕਾਰਪੋਰੇਸ਼ਨ ਜਾਂ ਡਿਸਟ੍ਰਿਕਟ ਮੈਜਿਸਟ੍ਰੇਟ ਜ਼ਿਆਦਾ ਬੈਟਰ ਦੱਸ। ਠੀਕ ਹੈ ਜੀ।
ਇਸ ਤਰ੍ਹਾਂ ਨਹੀਂ ਸੀ ਬਣਾਈ। ਆਪਣੀ ਜਾਇਦਾਦ ਵਿੱਚ ਗਏ, ਜਾ ਕੇ ਪਿੰਡ 'ਚ ਪਤਾ ਕਰੋ, ਇਹ ਨਜਾਇਜ਼ ਕਰਦਾ ਪਿਆ।
ਮਿਊਨਿਸਪਲ ਕਾਰਪੋਰੇਸ਼ਨ ਨੇ ਪਹਿਲਾਂ ਇਹਨਾਂ ਨੂੰ ਨੋਟਿਸ ਦਿੱਤੇ, ਫਿਰ ਪ੍ਰੋਪਰ ਜਸਪਾ ਇੱਥੇ ਚਿਪਕਾਇਆ ਗਿਆ, ਇਹਨਾਂ ਨੂੰ ਟਾਈਮ ਦਿੱਤਾ ਗਿਆ ਕਿ ਆਪਣਾ ਕਲੀਅਰ ਕਰੋ ਵੀ ਤੁਹਾਡੇ ਕੋਲ ਪਰਮਿਸ਼ਨਸ ਹੈ ਕੀ ਨਹੀਂ।
ਸਾਡੀ ਵੀ ਕਹਿੰਦੇ ਸਵਾਰੀ ਹੋ ਗਈ।
ਤੇ ਐਫ ਆਈ ਆਰਸ ਵੀ ਦਰਜ ਨੇ ਐਨਡੀਪੀਐਸ ਦੀਆਂ। ਤੇ ਜਦੋਂ ਫਿਰ ਮਿਊਨਿਸਪਲ ਕਾਰਪੋਰੇਸ਼ਨ ਨੇ ਆਪਣਾ ਸਾਰਾ ਪ੍ਰੋਸੀਜਰ ਫੋਲੋ ਕਰ ਲਿਆ, ਫਿਰ ਡਿਸਟ੍ਰਿਕਟ ਮੈਜਿਸਟ੍ਰੇਟ ਵੱਲੋਂ ਸਾਨੂੰ ਆਰਡਰ ਆਏ ਕਿ ਇਹਨਾਂ ਨੂੰ ਲਾਅ ਐਂਡ ਆਰਡਰ ਵਾਸਤੇ ਫੋਰਸ ਦਿੱਤੀ ਜਾਵੇ, ਤਾਂ ਪ੍ਰੋਪਰ ਅਸੀਂ ਅਕੋਰਡਿੰਗ ਟੂ ਲਾਅ ਦਿੱਤੀ ਜਾ ਰਹੀ ਹੈ।
ਕੋਈ ਸਾਡੇ ਤੁਹਾਡੇ ਕੈਦ ਨਹੀਂ ਹੋਣੇ, ਤੁਹਾਡੇ ਤੋਂ ਬਾਹਰ ਵੀ ਹੋਣਗੇ ਮੇਰਾ ਵੀਰ। ਇਹਨਾਂ ਦੀ ਸੁਣੋ, ਇਹਨਾਂ ਦੀ ਮੰਨੋ, ਵੱਡੇ ਦੀ ਮਾਂ ਦੀ ਸਾਡੀ ਮੰਨੋ, ਤੇ ਨਾ ਸਾਰਾ ਕੁਝ ਬੋਲਦਾ ਹੈ। ਸਾਡੇ ਪਿੰਡ ਚਲੋ ਸਾਰਾ ਕੁਝ ਸਹੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬ ਸਰਕਾਰ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਇਸ ਦੇ ਤਹਿਤ ਇੱਕ ਮੁਹਿੰਮ ਵੀ ਚਲਾਈ ਹੋਈ ਹੈ, ਜਿਸ ਦੇ ਬਾਰੇ ਅਸੀਂ ਸਾਰੇ ਬੜੇ ਚੰਗੀ ਤਰ੍ਹਾਂ ਜਾਣਦੇ ਹਾਂ, ਯੁੱਧ ਨਸ਼ਿਆਂ ਵਿਰੁੱਧ। ਜੀ ਹਾਂ, ਪੁਲਿਸ ਹੈ ਜਿਹੜੀ ਬੁਲਡੋਜ਼ਰ ਐਕਸ਼ਨ ਕਰਦੀ ਹੋਈ ਨਜ਼ਰ ਆ ਰਹੀ ਹੈ, ਨਸ਼ਾ ਤਸਕਰਾਂ ਨੂੰ ਸਿੱਧਾ ਜੇਲ੍ਹ ਦੇ ਵਿੱਚ ਧੱਕਦੀ ਹੋਈ ਨਜ਼ਰ ਆ ਰਹੀ ਹੈ। ਅਤੇ ਖਬਰ ਪਟਿਆਲਾ ਤੋਂ ਸਾਹਮਣੇ, ਜਿੱਥੇ ਇੱਕ ਨਸ਼ਾ ਤਸਕਰਾਂ ਦਾ ਘਰ ਜਿਹੜਾ ਢਹਿ ਢੇਰੀ ਕਰ ਦਿੱਤਾ। ਤਾਂ ਬਿਲਕੁਲ ਘਰ ਦੇ ਹੇਠਾਂ ਦੁਕਾਨਾਂ ਬਣੀਆਂ ਹੋਈਆਂ ਸੀ, ਕਿਰਾਏ ਦੇ ਉੱਤੇ ਦਿੱਤੀਆਂ ਹੋਈਆਂ ਸੀ ਤੇ ਘਰ ਨੂੰ ਆ ਜਿਹੜਾ ਢਹਿ ਢੇਰੀ ਕਰ ਦਿੱਤਾ ਗਿਆ। ਤਾਂ ਬਿਲਕੁਲ ਬੁਰੇ ਤਰੀਕੇ ਦੇ ਨਾਲ ਮਹਿਲਾ ਮਿੰਨਤਾਂ ਕਰਦੀ ਹੋਈ ਨਜ਼ਰ ਆ ਰਹੀ ਹੈ। ਪੁਲਿਸ ਨੇ ਦੱਸਿਆ ਕਿ ਜਿਸ ਨਸ਼ਾ ਤਸਕਰ ਦੇ ਘਰ ਦੇ ਉੱਤੇ ਢਹਿ ਢੇਰੀ ਕੀਤਾ ਗਿਆ, ਬੁਲਡੋਜ਼ਰ ਐਕਸ਼ਨ ਚਲਾਇਆ ਗਿਆ, ਦਰਅਸਲ ਉਸ ਦੇ ਉੱਤੇ ਪਹਿਲਾਂ ਤੋਂ ਇੱਕ ਮਾਮਲਾ ਦਰਜ ਹੈ ਤੇ ਉਹ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਿਹਾ। ਤੇ ਪੀੜਤ ਮਹਿਲਾ ਦਾ ਕਹਿਣਾ ਹੈ ਕਿ ਜੇਕਰ ਸਾਡਾ ਪੁੱਤ ਨਸ਼ਾ ਵੇਚਦਾ ਸੀ, ਤੁਸੀਂ ਇਸ ਨੂੰ ਸਜ਼ਾ ਦੇ ਦਿਓ, ਤੁਸੀਂ ਇਸ ਨੂੰ ਜੇਲ੍ਹ ਦੇ ਵਿੱਚ ਰੱਖੋ, ਉਸ ਦੇ ਨਾਲ ਜੋ ਮਰਜ਼ੀ ਸਲੂਕ ਕਰੋ, ਪਰ ਸਾਡੇ ਘਰ ਦੀ ਛੱਤ ਹੈ ਜਿਹੜੀ ਨਾ ਢਾਓ। ਤਾਂ ਬਿਲਕੁਲ ਮਿੰਨਤਾਂ ਕਿਵੇਂ ਕਰਦੀ ਹੈ, ਕੁਰਲਾਉਂਦੀ ਹੋਈ ਨਜ਼ਰ ਆਈ ਮਹਿਲਾ, ਤੁਹਾਨੂੰ ਜ਼ਰੂਰ ਦਿਖਾ ਦਿੰਦੇ ਹਾਂ।
ਮਾਤਾ ਜੀ, ਕੀ ਨਾਮ ਹੈ?
ਦਵਿੰਦਰ ਕੌਰ ਹੈ ਜੀ।
ਇਹ ਬਿਲਡਿੰਗ ਕਿਹਦੀ ਹੈ?
ਇਹ ਬਲਵਿੰਦਰ ਕੌਰ ਦੇ ਨਾਮ ਤੇ ਹੈ ਜੀ।
ਇਹ ਮਾਮਲਾ ਕੀ ਹੈ ਇਹ ਵਾਲਾ?
ਮਾਮਲਾ ਜੀ ਬਸ ਐ ਮਾੜਾ ਹੀ ਹੋ ਗਿਆ, ਬੱਚਾ ਬੇਟਾ ਫੜਿਆ ਹੋਇਆ ਦਸ ਮਹੀਨੇ ਹੋ ਗਏ ਨੇ ਜੀ, ਉਸ ਤੋਂ ਹੀ ਬਸ ਇਹਨਾਂ ਨੇ ਕਰਤਾ ਵੀ ਨਜਾਇਜ਼ ਬਣਾਇਆ, ਨਜਾਇਜ਼।
ਕਿਤਨੇ ਪਰਚੇ ਹੈ ਮੁੰਡੇ ਦੇ ਉੱਤੇ ਤੁਹਾਡੇ?
ਇੱਕ ਪਹਿਲਾਂ ਪਿਆ ਸੀ, ਹੁਣ ਦੂਜਾ ਪਿਆ ਜੀ। ਉਹ ਘਰੋਂ ਜਰ ਨਹੀਂ ਜੀ, ਉਹਨਾਂ ਕੈਪਸੂਲ ਪਾ ਦਿੱਤੀ, ਦਵਾਈ ਲੈਣ ਗਿਆ ਸੀ ਜਰ ਪੀੜ ਦੀ, ਉਹ ਪੀੜ ਦੀ ਦਵਾਈ ਸੀਗੀ, ਉਹ ਇਹਨਾਂ ਨੇ ਨਸ਼ੇ ਕੈਪਸੂਲ ਕਰ ਦਿੱਤੇ ਨੇ ਜੀ।
ਚਿੱਟਾ, ਚਿੱਟੇ ਦਾ, ਚਿੱਟੇ ਦਾ? ਹਾਂਜੀ।
ਇਹ ਮਕਾਨ ਨਸ਼ੇ ਤੋਂ ਨਹੀਂ ਬਣਿਆ ਜੀ, ਬਿਲਕੁਲ।
ਨਹੀਂ, ਨਸ਼ੇ ਦਾ ਮਕਾਨ ਨਹੀਂ ਬਣਿਆ ਹੈਗਾ, ਦੋ ਹਜ਼ਾਰ ਛੇ ਦਾ ਮਕਾਨ ਬਣਿਆ ਜੀ, ਬਿਲਕੁਲ ਨਸ਼ੇ ਦਾ ਨਹੀਂ ਬਣਿਆ ਹੈਗਾ।
ਦੋ ਹਜ਼ਾਰ ਚਾਰ ਦਾ ਮਕਾਨ ਵੇਚ ਵੇਚ ਕੇ ਪੈ ਮਕਾਨ ਬਣਾਇਆ। ਇਹਨੂੰ ਤਾਂ ਵੀਹ ਸਾਲ ਬਣੇ ਨੂੰ।
ਨਜਾਇਜ਼ ਕੀਤੀ ਜਾ ਰਹੀ ਹੈ ਸਾਡੇ ਨਾਲ।
ਤਾਂ ਇਹ ਨਜਾਇਜ਼ ਕੀਤੀ ਜਾ ਰਹੀ ਹੈ।
ਲੇਕਿਨ ਪ੍ਰਸ਼ਾਸਨ ਕਹਿੰਦਾ ਹੈ ਡਰੱਗਸ ਮਨੀ ਨਾਲ ਬਣਿਆ ਪਿਆ ਸਾਰੀ ਬਿਲਡਿੰਗ।
ਬਿਲਕੁਲ ਨਹੀਂ ਬਣਿਆ ਡਾਕਟਰ ਨਾਲ। ਦੋ ਹਜ਼ਾਰ ਛੇ ਨੂੰ ਸਾਡੇ ਕੋਲ ਬਿੱਲ ਵੀ ਹੈਗੇ ਨੇ ਜੀ, ਸਾਡੇ ਕੋਲ ਸਾਰੇ ਪ੍ਰੂਫ ਨੇ ਸਾਡੇ ਕੋਲ।
ਮੁੰਡੇ ਨੂੰ ਕਦ ਪਰਚਾ ਦਿੱਤਾ ਗਿਆ ਸੀ?
ਛੋਟਾ ਛੋਟਾ ਜਿਹਾ ਬੱਚ- ਛੋਟੇ ਛੋਟੇ ਬੱਚੇ ਹਨ ਜੀ। ਜਦੋਂ
ਕਦ ਪਰਚਾ ਦਿੱਤਾ ਸੀ ਮੁੰਡੇ ਨੂੰ ਤੁਹਾਡੇ?
ਮੁੰਡੇ ਨੂੰ ਦ- ਤਾਂ ਕਿ ਦਸ ਸਾਲ ਦਸ ਮਹੀਨੇ ਹੋ ਗਏ ਨੇ ਜੀ ਬੇਟੇ ਨੂੰ।
ਜੇਲ੍ਹ ਵਿੱਚ ਹੈ ਹੁਣ ਉਹ।
ਹਾਂਜੀ, ਜੇਲ੍ਹ 'ਚ।
ਹੁਣ ਕਿੱਦਾਂ ਦੀ ਪ੍ਰਸ਼ਾਸਨ ਨੂੰ ਮੰਗ ਕਰਦੇ ਹੋ, ਕਿੱਦਾਂ ਦੀ
ਅਸੀਂ ਮੰਗ ਇਹੀ ਕਰਨੀ, ਮੇਰਾ ਘਰ ਨਾ ਢਾਇਆ ਜਾਏ ਬਸ। ਅਸੀਂ ਮਿਹਨਤ ਨਾਲ ਬਣਾਇਆ ਜੀ, ਤਾਂ ਹੀ ਕਿ ਅਸੀਂ ਮਿਹਨਤ-
ਉਹਨਾਂ ਦੇ ਨਾਮ ਤੇ ਮਕਾਨ ਹੈ ਜੀ ਇਹ।
ਅੱਛਾ, ਕਿੰਨੇ ਦਾ ਅ, ਕਦੋਂ ਲੱਤਾ ਸੀ ਤੁਸੀਂ ਮਕਾਨ?
ਇਹ ਅਸੀਂ ਦੋ ਹਜ਼ਾਰ ਤਿੰਨ ਚ ਆਪਣੇ ਪਿੰਡੋਂ ਜ਼ਮੀਨ ਵੇਚੀ ਸੀ, ਸੱਤ ਕਿੱਲੇ ਆਲਮਪੁਰ ਤੋਂ ਵੇਚ ਕੇ ਇੱਥੇ ਆਣ ਕੇ ਛੇ ਦੇ ਵਿੱਚ ਅਸੀਂ ਇਹ ਮਕਾਨ ਬਣਾਇਆ ਜੀ।
ਤੇ ਕਿੰਨੇ ਦਾ ਖਰੀਦਿਆ ਸੀ ਤੁਸੀਂ ਇਹ ਮਕਾਨ?
ਇਹ ਮਕਾਨ ਅਸੀਂ ਉਦੋਂ ਬਾਰਾਂ ਲੱਖ ਦੀ ਜਗ੍ਹਾ ਖਰੀਦੀ ਸੀ ਜੀ। ਬਾਰਾਂ ਲੱਖ ਦੀ ਜਗ੍ਹਾ ਖਰੀਦ ਕੇ ਫਿਰ ਇੱਥੇ, ਹਾਂਜੀ, ਰਜਿਸਟਰੀ ਵਾਲੀ ਜਗ੍ਹਾ ਹੈ, ਇੰਤਕਾਲ ਵੀ ਇਹਦਾ ਹੈਗਾ ਹੈ, ਨਕਸ਼ੇ ਦੀ ਫੀਸ ਅਸੀਂ ਭਰੀ ਹੋਈ ਇਹਦੀ।
ਰਜਿਸਟਰੀ ਵਾਲੀ ਜਗ੍ਹਾ ਜੀ?
ਵੀਹ ਮੀਟਰ ਵਗੈਰਾ ਦੋ ਮੀਟਰ ਲੱਗੇ ਉਹਨੇ, ਇੱਕ ਛੇ ਦਾ ਲੱਗਾ, ਇੱਕ ਸਤਾਰਾਂ ਚ ਲੱਗਾ ਆਪਣੇ ਮੀਟਰ ਜੀ।
ਤੇ ਪੁਲਿਸ ਵੱਲੋਂ ਅ, ਕੋਈ ਨੋਟਿਸ ਆਇਆ?
ਹਾਂਜੀ, ਪੁਲਿਸ ਵੱਲੋਂ ਸਾਨੂੰ ਕੋਈ ਨਹੀਂ ਕਿਹਾ ਗਿਆ। ਸਾਨੂੰ ਕਾਰਪੋਰੇਸ਼ਨ ਦੇ ਆਏ ਸਨ ਨੋਟਿਸ ਵੀ ਉਹ ਕਹਿੰਦੇ ਵੀ ਤੁਸੀਂ ਆਪਦੇ ਡਾਕੂਮੈਂਟ ਸਾਨੂੰ ਦਿਖਾਓ।
ਕੀ ਕਹਿੰਦੇ ਨੇ?
ਅਸੀਂ ਆਪਣੀ ਰਜਿਸਟਰੀ ਜੋ ਮੇਰੇ ਪਾਵਰ ਅਟਾਰਨੀ ਵੀ ਸਾਰੇ ਕਾਗਜ਼ ਪੱਤਰ ਅਸੀਂ ਦੇ ਕੇ ਆਏ ਹਾਂ। ਅਸੀਂ ਮ- ਨਕਸ਼ੇ ਦੀ ਫੀਸ ਭਰੀ ਹੋਈ ਹੈ।
ਤੁਹਾਡੇ ਬੇਟੇ ਦਾ ਕੀ ਨਾਮ ਹੈ?
ਉਹਦਾ ਗੁਰਤੇਜ ਸਿੰਘ ਨਾਮ ਹੈ ਜੀ ਉਹਦਾ। ਉਹ ਦੋ ਸਾਲ ਨਕਸ਼ੇ ਦੋ ਸਾਲ ਪੁਰਾਣਾ ਕੇਸ ਸੀ ਉਹਦੇ ਤੇ ਜੀ।
ਅ, ਨਸ਼ੇ ਦੇ ਕਾਹਦਾ?
ਢਾਈ ਗ੍ਰਾਮ ਦੇ ਚਿੱਟਾ ਫੜਿਆ ਸੀ, ਉਹ ਵੀ ਮੁੰਡਿਆਂ ਦੇ ਨਾਲ ਸੀ, ਪੰਜ ਮੁੰਡੇ ਥਾਣੇ, ਪੰਜਾਂ ਦੇ ਪਰਚਾ ਪਾਇਆ ਸੀ। ਦੂਜੀ ਵਾਰੀ ਮੁੰਡਾ ਸਾਡਾ ਘਰ ਬਿਮਾਰ ਪਿਆ, ਤਿੰਨ ਮਹੀਨੇ ਦੇ ਵਿਆਹ ਨੂੰ ਹੋਏ ਸਨ, ਦਵਾਈ ਲੈਣ ਗਿਆ, ਇਹਨਾਂ ਨੇ ਸਾਡੇ ਪੁਲਿਸ ਤੋਂ ਨਜਾਇਜ਼ ਚੱਕ ਕੇ ਪਰਚਾ ਪਾਇਆ ਉੱਤੇ। ਅਸੀਂ ਥਾਣੇ ਗਏ ਨਹੀਂ ਆ ਬਕਾਇਦਾ। ਜਦੋਂ ਅਸੀਂ ਇਹ ਮਕਾਨ ਬਣਾਇਆ ਹੈ, ਹਰਿੰਦਰ ਕੋਹਲੀ ਸਾਹਿਬ ਨੂੰ ਸਾਰਾ ਪਤਾ ਹੈ, ਪੈਸੇ ਦੇ ਕੇ ਉਹਨਾਂ ਨੇ ਸਾਡਾ ਮਕਾਨ ਬਣਾਇਆ ਦੋ ਹਜ਼ਾਰ ਸਤਾਰਾਂ ਚ, ਇਹਦੀ ਰਿਪੇਅਰ ਕੀਤੀ ਅਸੀਂ।
ਤੁਸੀਂ ਉਹਨਾਂ ਨਾਲ ਕੋਈ ਗੱਲਬਾਤ ਕੀਤੀ?
ਅਸੀਂ ਉਹਨਾਂ ਨਾਲ ਕੋਹਲੀ ਸਾਹਿਬ ਕੋਲ ਗਏ ਸੀ, ਉਹਨਾਂ ਸਾਡੀ ਕੋਈ ਗੱਲ ਨਹੀਂ ਸੁਣੀ।
ਜਦੋਂ ਤੁਹਾਨੂੰ ਨੋਟਿਸ ਆਇਆ, ਉਦੋਂ ਤੁਸੀਂ ਕਾਗਜ਼ ਵਗੈਰਾ ਦਿਖਾਏ ਆਪਣੇ?
ਸਾਰਾ ਕੁਝ ਦਿਖਾ ਕੇ ਆਏ, ਸਾਰੇ ਨੋਟਿਸ ਜਦੋਂ ਕਾਰਪੋਰੇਸ਼ਨ ਚ।
ਇਹ ਜਿਹੜਾ ਮਕਾਨ ਹੈ, ਇਹ ਇਲੀਗਲ ਤਾਂ ਨਹੀਂ ਬਣਿਆ ਹੋਇਆ?
ਹਾਂਜੀ, ਨਹੀਂ, ਇਲੀਗਲ ਨਹੀਂ ਬਣਿਆ, ਲੀਗਲ ਬਣਿਆ ਹੋਇਆ, ਸਾਰੇ ਕਾਗਜ਼ ਪੱਤਰ ਸਾਡੇ ਕੋਲ ਨੇ।
ਪ੍ਰਾਪਰਟੀ ਕਿਹਦੇ ਨਾਮ ਹੈ?
ਹਾਂ, ਪ੍ਰਾਪਰਟੀ ਮੇਰੀ ਮਾਤਾ ਦੇ ਨਾਮ ਤੇ, ਬਲਵਿੰਦਰ ਕੌਰ ਦੇ ਨਾਮ ਤੇ ਹੈ ਜੀ।
ਪੈਸਾ ਕਿਹਦਾ ਲੱਗਿਆ ਇਹਦੇ ਵਿੱਚ?
ਇਹ ਮਾਤਾ ਦਾ ਪੈਸਾ ਲੱਗਾ ਜੀ, ਜ਼ਮੀਨ ਦਾ ਪੈਸਾ ਲੱਗਿਆ ਹੋਇਆ ਸਾਡੀ ਦਾ, ਜੋ ਜ਼ਮੀਨ ਵੇਚੀ ਸੀ।
ਤੁਹਾਡੀ ਜ਼ਮੀਨ ਦਾ? ਕਿਤਨੀ ਜ਼ਮੀਨ ਵੇਚ
ਜ਼ਮੀਨ ਸੱਤ ਕਿੱਲੇ ਜ਼ਮੀਨ ਵੇਚੀ ਆਲਮਪੁਰ ਪਿੰਡ ਤੋਂ ਜੀ ਅਸੀਂ।
ਕਿਤਨਾ ਲੱਗਿਆ ਸੀ ਤੇ ਉਸੇ?
ਇਹਦੇ ਤੇ ਘੱਟ ਤੋਂ ਘੱਟ ਸਾਡਾ ਉਦੋਂ ਸਤਾਰਾਂ ਅਠਾਰਾਂ ਲੱਖ ਰੁਪਇਆ ਲੱਗਾ ਜੀ ਛੇ ਦੇ ਵਿੱਚ। ਦੋ ਛੇ।
ਪ੍ਰਸ਼ਾਸਨ ਵੱਲੋਂ ਤੁਹਾਨੂੰ ਕੀ ਕਿਹਾ ਗਿਆ?
ਪ੍ਰਸ਼ਾਸਨ ਵੱਲੋਂ ਸਾਨੂੰ ਇਹੀ ਕਿਹਾ ਸੀ ਵੀ ਸਾਡੇ ਆਪਦੇ ਡਾਕੂਮੈਂਟ ਤੁਸੀਂ ਦਿਖਾਓ ਕਾਰਪੋਰੇਸ਼ਨ 'ਚ। ਅਸੀਂ ਆਪਣੇ ਸਾਰੇ ਡਾਕੂਮੈਂਟ ਕਾਰਪੋਰੇਸ਼ਨ ਨੂੰ ਦਿਖਾ ਕੇ ਆਏ ਹਾਂ।
ਦਿਖਾਉਣ ਤੋਂ ਬਾਅਦ ਕੀ ਕਿਹਾ ਗਿਆ?
ਦਿਖਾਉਣ ਤੋਂ ਬਾਅਦ ਸਾਨੂੰ ਕੋਈ ਨੋਟਿਸ ਨਹੀਂ ਕੱਢਿਆ, ਉਹਨਾਂ ਸਾਨੂੰ ਕੁਝ ਨਹੀਂ ਕਿਹਾ। ਬਕਾਇਦਾ ਸਿੱਧਾ ਸਾਡੇ ਕੋਲ ਆ ਗਏ ਨੇ, ਹੁਣ ਕਹਿੰਦੇ ਜੀ ਤੁਹਾਡਾ ਮਕਾਨ ਤੋੜਾਂਗੇ। ਜੇ ਅਸੀਂ ਪੁੱਛ ਰਹੇ ਸਾਡਾ ਕਿਸ ਬਹੇ ਤੇ ਮਕਾਨ ਤੋੜ ਰਹੇ ਹੋ ਤੁਸੀਂ? ਜੇ ਤਾਂ ਅਸੀਂ ਕਹੋ ਵੀ ਗਲਤ ਕੰਮ ਕਰਕੇ ਮਕਾਨ ਬਣਾਇਆ ਹੈ ਤਾਂ ਤੋੜ ਦਿਓ, ਸਾਡੀ ਮਿਹਨਤ ਦੇ ਪੈਸੇ ਲੱਗੇ ਹੋਏ ਨੇ।
ਹੁਣ ਕੀ ਪੰਜਾਬ ਕੀ ਗੁਹਾਰ ਲਗਾਉਣਾ ਚਾਹੁੰਦੇ ਪੰਜਾਬ
ਸਾਡੀ ਗੁਹਾਰ ਇਹੀ ਹੈ ਵੀ ਸਾਡੇ ਤੋਂ ਆਪਦਾ ਜੋ ਇਹਨਾਂ ਦੀ ਬਣਦੀ ਹੈ ਕਾਰਪੋਰੇਸ਼ਨ ਦੀ ਫੀਸ, ਨਕਸ਼ਾ ਫੀਸ ਆ, ਅਸੀਂ ਭਰਨ ਨੂੰ ਤਿਆਰ ਹਾਂ। ਜਦ ਕਿ ਜਦੋਂ ਇਹ ਮਕਾਨ ਬਣਿਆ ਦੋ ਹਜ਼ਾਰ ਛੇ ਚ, ਇਸ ਏਰੀਏ 'ਚ ਨਵਾਂ ਨਵਾਂ ਕਾਰਪੋਰੇਸ਼ਨ ਆਇਆ ਸੀ, ਸਾਡੇ ਏਰੀਏ 'ਚ ਸਰਪੰਚ ਹੁੰਦਾ ਸੀ ਉਸ ਟਾਈਮ, ਸਰਪੰਚ ਦੇ ਟਾਈਮ ਤੇ ਮਕਾਨ ਬਣਿਆ ਹੋਇਆ ਸਾਡਾ ਇਹ। ਨਾ ਕੋਈ ਇੱਥੋਂ ਸਾਡੇ ਮੁਹੱਲੇ 'ਚ ਕੋਈ ਵੀ ਕਮਰਸ਼ੀਅਲ ਨਕਸ਼ਾ ਪਾਸ ਨਹੀਂ ਹੋ ਰਿਹਾ।
ਇਹ ਰਜਿਸਟਰੀ ਵਾਲਾ ਮਕਾਨ ਹੈ?
ਸਾਡਾ ਰਜਿਸਟਰੀ ਵਾਲਾ ਮਕਾਨ ਹੈ, ਇੰਤਕਾਲ ਸਾਰਾ ਕੁਝ ਸਾਡੇ ਕੋਲ ਹੈ।
ਬਾਬਾ ਦੀਪ ਸਿੰਘ ਨਗਰ ਹੈ, ਇਹਦੇ ਚੋਂ ਮਿਊਨਿਸਪਲ ਕਾਰਪੋਰੇਸ਼ਨ ਨੇ ਇੱਥੇ ਅਕੋਰਡਿੰਗ ਟੂ ਲਾਅ।
ਇਹ ਬਾਬਾ ਦੀਪ ਸਿੰਘ ਨਗਰ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਨੇ ਪਹਿਲਾਂ ਇਹਨਾਂ ਨੂੰ ਨੋਟਿਸ ਦਿੱਤੇ, ਫਿਰ ਪ੍ਰੋਪਰ ਜਸਪਾ ਇੱਥੇ ਚਿਪਕਾਇਆ ਗਿਆ, ਇਹਨਾਂ ਨੂੰ ਟਾਈਮ ਦਿੱਤਾ ਗਿਆ ਕਿ ਆਪਣਾ ਕਲੀਅਰ ਕਰੋ ਵੀ ਤੁਹਾਡੇ ਕੋਲ ਪਰਮਿਸ਼ਨਸ ਹੈ ਕੀ ਨਹੀਂ। ਔਰ ਨਾਲ ਦੀ ਨਾਲ ਜਿਹੜਾ ਇਹ ਬੰਦਾ ਹੈ, ਇਹਦੇ ਤੇ ਐਫ ਆਈ ਆਰਸ ਵੀ ਦਰਜ ਨੇ ਐਨਡੀਪੀਐਸ ਦੀਆਂ। ਤੇ ਜਦੋਂ ਫਿਰ ਮਿਊਨਿਸਪਲ ਕਾਰਪੋਰੇਸ਼ਨ ਨੇ ਆਪਣਾ ਸਾਰਾ ਪ੍ਰੋਸੀਜਰ ਫੋਲੋ ਕਰ ਲਿਆ, ਫਿਰ ਡਿਸਟ੍ਰਿਕਟ ਮੈਜਿਸਟ੍ਰੇਟ ਵੱਲੋਂ ਸਾਨੂੰ ਆਰਡਰ ਆਏ ਕਿ ਇਹਨਾਂ ਨੂੰ ਲਾਅ ਐਂਡ ਆਰਡਰ ਵਾਸਤੇ ਫੋਰਸ ਦਿੱਤੀ ਜਾਵੇ, ਤਾਂ ਪ੍ਰੋਪਰ ਅਸੀਂ ਅਕੋਰਡਿੰਗ ਟੂ ਲਾਅ ਦਿੱਤੀ ਜਾ ਰਹੀ ਹੈ। ਔਰ ਮੈਂ ਬਾਕੀਆਂ ਨੂੰ ਇੱਕ ਹੋਰ ਇਹਦਾ ਦੱਸਣਾ ਚਾਹਨਾ ਕਿ ਜੋ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਛੇੜੀ ਗਈ ਹੈ, ਉਹਦੇ ਤਹਿਤ ਕਲੀਅਰ ਹੈ ਵੀ ਜਿਹੜਾ ਵੀ ਪੰਜਾਬ ਦੇ ਵਿੱਚ ਡਰੱਗਸ ਨੂੰ ਲੈ ਕੇ ਇਨਵੋਲਵ ਹੋਊਗਾ ਜਾਂ ਡਰੱਗ ਮਨੀ ਦੇ ਨਾਲ ਕੋਈ ਚੀਜ਼ ਕਰੂਗਾ ਜਾਂ ਲੋਕਾਂ ਦੇ ਬੱਚਿਆਂ ਦੇ ਮੂੰਹ 'ਚ ਇਹ ਜ਼ਹਿਰ ਪਾਏਗਾ, ਉਹਦੇ ਖਿਲਾਫ ਸਖਤ ਤੋਂ ਸਖਤ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਕਿੰਨੇ ਪਰਚੇ ਆਏ ਇਹਦੇ ਉੱਤੇ?
ਇਹ ਤਾਂ ਦੋ ਤਿੰਨ ਐਫ ਆਈ ਆਰ ਨੇ।
ਸਰ, ਨਾਮ ਵਗੈਰਾ ਦੱਸ ਦਿਓ।
ਨਾਮ ਤੁਹਾਨੂੰ ਸਾਰੀ ਡਿਟੇਲਸ ਹੁਣੇ ਅਹ ਜਿਹੜੀ ਹੈ ਕਾਰਪੋਰੇਸ਼ਨ ਵਾਲਿਆਂ ਨੂੰ ਬਾਕੀ ਡਿਊਟੀ ਮਸਲੇ ਕਲੀਅਰ ਕਰ ਦਿੱਤੀ ਜਾਣਗੇ।
ਲੇਕਿਨ ਇਹਨਾਂ ਦੇ ਪਰਿਵਾਰ ਇੱਥੇ ਮੌਕੇ ਤੇ ਕਹਿ ਰਿਹਾ ਕਿ ਉਹਨਾਂ ਕੋਲ ਰਜਿਸਟਰੀ ਹੈ, ਰਜਿਸਟਰੀ ਵਾਲਾ ਘਰ ਹੈ।
ਸਰ, ਉਹ ਇਹਦੇ ਬਾਰੇ ਮਿਊਨਿਸਪਲ ਕਾਰਪੋਰੇਸ਼ਨ ਕਲੀਅਰ ਦੱਸੂ ਵੀ ਜਿਹੜਾ ਇਹਨਾਂ ਨੂੰ ਨੋਟਿਸ ਦਿੱਤਾ। ਸਰ, ਇੱਕ ਸੀਨੀਅਰ ਕਾਰਪੋਰੇਸ਼ਨ ਨੂੰ ਵੀ ਇੱਕ ਆਈਏਐਸ ਆਫੀਸਰ ਹੈੱਡ ਕਰਦਾ ਹੈ ਔਰ ਡੀਸੀ ਵੀ ਇੱਕ ਆਈਏਐਸ ਆਫੀਸਰ, ਸਾਰਿਆਂ ਨੇ ਦੇਖ ਕੇ ਪਰਿਵਾਰ ਨੇ ਜੇ ਆਪਣਾ ਪੱਖ ਰੱਖਣਾ ਸੀ ਰੱਖਦੇ ਉੱਤੇ। ਤਾਂ ਪਰਿਵਾਰ ਨੇ ਜੋ ਹਾਲ ਤੱਕ ਮੈਨੂੰ ਪਤਾ ਲੱਗਾ ਸ਼ਾਇਦ ਕੋਈ ਫੀਸ ਭਰੀ ਹੈ ਜਾਂ ਹੋਰ ਭਰਿਆ, ਇਹਨਾਂ ਕੋਲ ਪ੍ਰੋਪਰ ਜਿਹੜਾ ਕਮਰਸ਼ੀਅਲ ਦਾ ਹੋਰ ਨਕਸ਼ੇ ਨਹੀਂ ਹੈਗੇ। ਉਹ ਵੈਰੀਫਾਈ ਕਰਨ ਤੋਂ ਬਾਅਦ ਹੀ ਐਡਰੈਸ ਆਰਡਰਸ ਆਏ ਨੇ ਨਾ ਜੀ। ਜੀ ਸਰ, ਐਸ ਪਰ ਇਹ ਸਰ ਉਹ ਦੱਸਣਗੇ, ਅਸੀਂ ਤਾਂ ਇੱਥੇ ਆਏ ਹਾਂ ਸਰ ਲਾਅ ਐਂਡ ਆਰਡਰ ਉਹਨਾਂ ਨੂੰ ਪ੍ਰੋਟੈਕਟ ਕਰਨ ਨੂੰ।
ਇਹ ਹੁਣ ਪ੍ਰੋਪਰ ਕਰਨਾ ਹੈ
ਇਹਦੇ ਬਾਰੇ ਤੁਹਾਨੂੰ ਕਾਰਪੋਰੇਸ਼ਨ ਜਾਂ ਡਿਸਟ੍ਰਿਕਟ ਮੈਜਿਸਟ੍ਰੇਟ ਜ਼ਿਆਦਾ ਬੈਟਰ ਦੱਸ ਪਾਉਣਗੇ।
ਠੀਕ ਹੈ ਜੀ।